ਆ ਇਹ ਜਿਹੜਾ ਸਾਡਾ ਨੈਸ਼ਨਲ ਟੂਬਰਕਲੋਸਿਸ ਕੰਟਰੋਲ ਪ੍ਰੋਗਰਾਮ ਹੈ ਇਹਦੇ ਵਿੱਚ ਇੱਕ ਨਵਾਂ ਰਜਮਨ ਆਇਆ ਜਿਹਨੂੰ ਬੀਪਾਲ ਰਜਮਨ ਕਹਿੰਦੇ ਆ ਸਾਡੇ ਇਹਦੇ ਵਿੱਚ ਸਾਰੇ ਜਿੰਨੇ ਵੀ ਸਾਡੇ ਸਟੇਟ ਦੇ ਚਾਹੇ ਸਾਡੇ ਸਟੇਟ ਦੇ ਪ੍ਰੋਗਰਾਮ ਅਫਸਰ ਹੈ ਡਾਇਰੈਕਟਰ ਸਰਵਿਸਿਜ਼ ਸਿਵਲ ਸਰਜਨ ਡਾਇਰੈਕਟਰ ਪ੍ਰਿੰਸੀਪਲ ਔਰ ਡਾਕਟਰ ਵਿਸ਼ਾਲ ਚੋਪੜਾ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਔਰ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਪ੍ਰੋਗਰਾਮ ਅਫਸਰ ਹੈ ਉਹ ਸਾਰੇ ਆਏ ਹੋਏ ਆ ਤੇ ਸਾਰੇ ਜਿੰਨਾ ਵੀ ਸਟੇਟ ਦਾ ਪ੍ਰੋਗਰਾਮ ਜਿਹੜੇ ਟਿਬਰਕਲੋਸਿਸ ਕੰਟਰੋਲ ਨਾਲ ਸੰਬੰਧਤ ਹੈ ਉਹ ਸਾਰੇ ਇੱਥੇ ਆਏ ਹੋਏ ਆ ਇਹ ਸਾਰੇ ਡਿਸਕਸ ਕਰਨਗੇ ਕਿ ਆਪਾਂ ਜਿਹੜਾ ਟਿਬਰਕਲੋਸਿਸ ਹੈ ਦੇ ਜਿਹੜੇ ਕੇਸਸ ਆ ਉਹਨਾਂ ਨੂੰ ਜਿੰਨੇ ਸਾਡੇ ਪਿਛਲੇ ਸਾਲ ਆਏ ਸੀ ਉਸ ਤੋਂ 50% ਕਿਦਾਂ ਘਟਾਉਣਾ ਖਾਸ ਕਰਕੇ ਜਿਹੜਾ ਇਹ ਬੀਪਾਲ ਰੈਜਮਨ ਹੈ ਇਹ ਕਾ ਜਿਹੜੇ ਡਰਗ ਰੈਜ਼ਿਸਟੈਂਟ ਜਿਹਨੂੰ ਮਲਟੀ ਡਰਗਡ ਜਾਂ ਐਮ ਡੀ ਆਰ ਕੇਸਸ ਕਹਿੰਦੇ ਆਸੀਂ ਮਲਟੀ ਡਰਗ ਰੈਜ਼ਿਸਟੈਂਟ ਕੇਸਸ ਉਹ ਸਾਡੇ 1000 ਦੇ ਕਰੀਬ ਹੁੰਦੇ ਆ ਤੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਦੇ ਵਾਸਤੇ ਨਵਾਂ ਰੈਜਿਮਨ ਹੈ ਤੇ ਉਹਨਾਂ ਦੀ ਉਹਨਾਂ ਦੇ ਵਿੱਚ ਕਿੰਦਾ ਫੋਰਮ ਜਿਹੜਾ ਹੈਗਾ ਟਰੀਟ ਕਰਕੇ ਔਰ ਪਹਿਲਾਂ ਉਹਨੂੰ 2 ਸਾਲ ਲੱਗਦੇ ਸੀ ਉਹਦੇ ਇਲਾਜ ਵਾਸਤੇ ਤੇ ਇਸ ਜਿਹੜਾ ਨਵੇਂ ਰੈਜਿਮਨ ਦੇ ਨਾਲ ਇਹ 6 ਮਹੀਨੇ ਟ੍ਰੀਟ ਹੋ ਜਾਏਗਾ ਪੇਸ਼ੈਂਟ ਕਿਉਂਕਿ ਬਹੁਤ ਲੰਬਾ ਸਮਾਂ ਪੇਸ਼ੈਂਟ ਕਈ ਵਾਰੀ ਆਖ ਕੇ ਦਵਾਈ ਛੱਡ ਦਿੰਦਾ 6 ਮਹੀਨੇ ਪੇਸ਼ੈਂਟ ਦਵਾਈ ਕਰ ਲੈਂਦਾ ਤੇ ਇਹਦੇ ਨਾਲ ਬਹੁਤ ਫਰਕ ਪਏਗਾ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਜਿੰਨੇ ਵੀ ਸਾਡੇ ਸਾਰੇ ਪ੍ਰੋਗਰਾਮ ਆਫਸਰ ਹੈ ਸਾਰੇ ਇਕੱਠੇ ਕਰਕੇ ਵਿਚਾਰ ਵਟਾਂਦਰਾ ਕਰਕੇ ਜਿਹੜੀ ਅੱਜ ਦੀ ਪੂਰੀ ਇਹਨਾਂ ਦੀ ਵਰਕਸ਼ਾਪ ਕਰਕੇ ਤੇ ਇਹਦੇ ਚ ਸਾਰਾ ਡਿਸਕਸ ਕਰਕੇ ਤੇ ਅਸੀਂ ਜਿਹੜਾ ਟਵਰਕ ਪ੍ਰੋਸੈਸ ਜੋ ਸਾਡੇ ਪੰਜਾਬ ਦੇ ਪ੍ਰਧਾਨ ਮੰਤਰੀ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਜੋ ਸਾਡੀ ਸਰਕਾਰ ਜੋ ਅਸੀਂ ਸਾਰੇ ਚਾਹੁੰਦੇ ਆ ਕਿ ਜਿਹੜਾ ਜਿਹੜਾ ਟੀਵੀ ਆ ਨੂੰ ਟੀਵੀ ਮੁਕਤ ਭਾਰਤ ਜਾਂ ਟੀਵੀ ਮੁਕਤ ਪੰਜਾਬ ਜਾਂ ਟੀਵੀ ਮੁਕਤ ਪਟਿਆਲਾ ਕਰੀਏ ਇਹ ਸਾਰਾ ਆਪ ਜਿਹੜਾ ਇਸ ਲਕਸ਼ ਦੇ ਵਿੱਚ ਜਿਹੜਾ ਅਸੀਂ ਕਾਮਯਾਬ ਹੋਵਾਂਗੇ ਤੁਸੀਂ ਲੱਗੇਗਾ ਕਿ ਡਾਟਾ ਤੁਸੀਂ ਸ਼ੇਅਰ ਕਰਦੇ ਸੀ ਕਿ ਤੁਸੀਂ ਮੈਨੂੰ ਲਾਈਵ ਬਤਾਇਆਗਾ ਜਦੋਂ ਸਟੇਜ ਉੱਤੇ ਹਾਂ ਉਹ ਥੋੜੇ ਜਿਹਾ ਤੁਹਾਨੂੰ ਪਤਾ ਜੇ ਮੈਂ ਹੁਣ ਡਾਕਟਰ ਆ ਤੇ ਮੈਂ ਡਾਟਾ ਤਾਂ ਦੇਖੂਗਾ ਜੀ ਉਹ ਡਾਟਾ ਘਟ ਨਹੀਂ ਰਿਹਾ ਸੀਗਾ ਜੀ ਜਾਤਾ ਉਹਨੇ ਰਹਿਂਦਾ ਜਾਂ ਥੋੜਾ ਜਿਹਾ ਵੱਜ ਜਾਂਦਾ ਜਾਂ ਉਹਨੇ ਰਹਿਂਦਾ ਥੋੜਾ ਜਿਹਾ ਵੱਜ ਰਹਿਂਦਾ ਤਾਂ ਮੈਂ ਇਸ ਕਰਕੇ ਮੇਰਾ ਜਿਹੜਾ ਕਹਿਣ ਦਾ ਮੈਂ ਸਿਰਫ ਇਹੀ ਉਹਨਾਂ ਨਾਲ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਤੁਸੀਂ ਦੇਖੋ ਜਿਹੜਾ ਆਪਣਾ ਪਿਛਲੇ ਸਾਲ ਜਿੰਨੇ ਕੇਸਸ ਆ ਸੀ ਜਿਵੇਂ ਅਸੀਂ ਡੈਂਗੂ ਦੇ ਵਿੱਚ ਕੀਤਾ ਕਿ ਅਸੀਂ ਕਿਹਾ ਡੈਂਗੂ ਦੇ ਕੇਸਸ 50% ਘੱਟ ਹੋਇਆ ਸਾਡੇ ਪਿਛਲੀ ਵਾਰੀ ਕਿਉਂਕਿ ਅਸੀਂ ਇੱਕ ਨਵੀਂ ਸਟ੍ਰੈਟਜੀ ਨੇ ਵੀ ਬਣਾਈ ਆ ਅਸੀਂ